ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕੋ ਇੱਕ ਪਾਰਟੀ ਸੀ, ਉਹ ਸੀ Congress, ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੋਣਾਂ ਦੇ ਮੈਦਾਨ ਦੇ ਵਿੱਚ ਚੁਣੌਤੀ ਦੇ ਸਕਦੀ ਸੀ। ਲੇਕਿਨ ਇਹਨਾਂ ਦੇ ਆਪਸੀ ਖਿਲਾਰੇ ਨੇ, ਇਹਨਾਂ ਦੇ ਆਪਸੀ ਮਤਭੇਦਾਂ ਨੇ, ਇਹਨਾਂ ਦੇ ਆਪਸੀ ਕਾਟੋ ਕਲੇਸ਼ਾਂ ਨੇ ਫਿਰ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੌਸਲੇ ਬੁਲੰਦ ਕਰ ਦਿੱਤੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੂੰ Congress ਪਾਰਟੀ ਦੇ ਆਗੂਆਂ ਵੱਲੋਂ ਚੋਣ ਮੈਦਾਨ ਦੇ ਵਿੱਚ ਚੋਣਾਂ ਲੜ ਕੇ ਵੱਡੀ ਚੁਣੌਤੀ ਦਿੱਤੀ ਜਾ ਸਕਦੀ ਸੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾ ਤਾਂ ਭੁੰਜੇ ਪੈਰ ਲੱਗਣ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ ਅਤੇ ਨਾ ਹੀ ਭਾਰਤੀ ਜਨਤਾ ਪਾਰਟੀ ਦੇ। ਇੱਕੋ ਇੱਕ ਪਾਰਟੀ ਸੀ ਜਿਹੜੀ ਡਟ ਕੇ ਮੁਕਾਬਲਾ ਕਰ ਸਕਦੀ ਸੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇ ਆਪਾਂ ਗੱਲ ਕਰੀਏ ਵੋਟ ਬੈਂਕ ਦੀ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਵੋਟ ਬੈਂਕ ਹੈ ਬਦਲਾਵ ਦੇ ਨਾਮ ਤੇ ਆਮ ਆਦਮੀ ਪਾਰਟੀ ਨੂੰ ਪਿਆ, ਉਹੀ ਵੋਟ ਬੈਂਕ ਫਿਰ ਦੁਬਾਰਾ Congress ਪਾਰਟੀ ਦੇ ਖੇਮੇ ਵਿੱਚ ਆ ਗਿਆ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੇ ਵਿੱਚੋਂ ਸੱਤ ਉਮੀਦਵਾਰ Congress ਪਾਰਟੀ ਦੇ ਜਿੱਤੇ, ਲੋਕ ਸਭਾ ਦੇ ਮੈਂਬਰ ਬਣੇ। ਹਾਲਾਂਕਿ ਹਾਕਮ ਧਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਈਵਨ ਦੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪੰਜਾਬ ਦੇ ਵਿੱਚ ਆਏ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਜਾਦੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਚੱਲਿਆ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਜਾਦੂ ਨਹੀਂ ਚੱਲਿਆ, ਉਹ ਜਾਦੂ ਦੀ ਛੜੀ ਦਾ ਅਸਰ ਨਹੀਂ ਹੋਇਆ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਯਾਨੀ ਕਿ ਜਿਹੜਾ ਵੋਟ ਬੈਂਕ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ, ਉਹੀ ਚੌਵੀ ਦੇ ਵਿੱਚ ਫਿਰ ਦੁਬਾਰਾ Congress ਪਾਰਟੀ ਦੇ ਵਿੱਚ ਆਇਆ। ਲੇਕਿਨ ਆਪਸੀ ਲੜਾਈ ਝਗੜਾ, ਆਪਸੀ ਮਤਭੇਦ, ਆਪਸੀ ਇਹਨਾਂ ਦੇ ਕਾਟੋ ਕਲੇਸ਼ ਅਤੇ ਇਹਨਾਂ ਦੀ Congress ਪਾਰਟੀ ਦੇ ਵੱਡੇ ਆਗੂਆਂ ਦੀ ਅੱਖ ਹੈ ਪ੍ਰਧਾਨਗੀ ਵਾਲੀ ਕੁਰਸੀ ਤੇ, ਉਸ ਤੋਂ ਬਾਅਦ ਮੁੱਖ ਮੰਤਰੀ ਵਾਲੀ ਕੁਰਸੀ ਤੇ। ਉਧਰ ਪਾਰਟੀ ਦੇ ਵਾਈਸ ਪ੍ਰਧਾਨ ਅਤੇ ਮੁੱਖ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਅਤੇ ਰਾਹੁਲ ਗਾਂਧੀ ਨੇ ਚੇਤਾਵਨੀ ਦੇ ਦਿੱਤੀ ਹੈ ਕਿ ਕੋਈ ਵੀ ਆਪਣੇ ਆਪ ਨੂੰ ਸੈਲਫ ਡਿਕਲੇਅਰਡ ਨਾ ਕਰੇ ਕਿ ਮੈਂ ਮੁੱਖ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਹਾਂ। ਸੈਲਫ ਡਿਕਲੇਅਰ ਨਾ ਕੀਤਾ ਜਾਵੇ। ਜੇਕਰ ਕੋਈ ਸੈਲਫ ਡਿਕਲੇਅਰ ਕਰਦਾ ਹੈ ਤਾਂ ਉਸ ਦਾ ਪਾਰਟੀ ਦੇ ਵਿੱਚੋਂ ਪੱਤਾ ਕੱਟਿਆ ਜਾਵੇਗਾ। ਹਾਲਾਂਕਿ Congress ਪਾਰਟੀ ਦੀ ਹਾਈ ਕਮਾਨ ਇਸ ਗੱਲ ਨੂੰ ਬਿਹਤਰ ਜਾਣਦੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆ ਤਿੰਨ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਨੇ। ਪਹਿਲੀ ਚੋਣ ਲੜੀ ਗਈ ਹਰਿਆਣੇ ਦੇ ਵਿੱਚ, ਜਿੱਤੀ ਹੋਈ ਬਾਜੀ ਹਾਰੀ Congress ਪਾਰਟੀ ਨੇ, ਕਿਉਂਕਿ ਬਿਨਾਂ ਅਗਵਾਈ ਤੋਂ ਚੋਣਾਂ ਲੜੀਆਂ ਜਾ ਰਹੀਆਂ ਸੀ। ਦਿੱਲੀ ਦੇ ਵਿੱਚ ਜਲੂਸ ਨਿਕਲਿਆ, ਇੱਕ ਸੀਟ ਵੀ ਨਹੀਂ ਮਿਲੀ। ਫਿਰ ਛੇ ਉਮੀਦਵਾਰ ਜਿੱਤੇ ਵਿਧਾਨ ਸਭਾ ਜਿਹੜੀਆਂ ਬਿਹਾਰ ਦੀਆਂ ਚੋਣਾਂ ਹੁਣੇ ਸੰਪੰਨ ਹੋ ਕੇ ਹਟੀਆਂ ਨੇ, ਤੇ ਉਹਨਾਂ ਦੇ ਵਿੱਚੋਂ ਛੇ ਜਿਹੜੇ ਮੌਜੂਦਾ ਵਿਧਾਇਕ ਨੇ ਉਹ ਜੇਡੀਯੂ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਨੇ, ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਦੇ ਵਿੱਚ। ਤੇ ਫਿਰ Congress ਪਾਰਟੀ ਕਿਹੜੀ ਆਈਡੀਓਲੋਜੀ ਦੀ ਗੱਲ ਕਰਦੀ ਹੈ, ਕਿਹੜੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਕਿਹੜੀ ਪਾਲਿਸੀ ਦੀ ਗੱਲ ਕਰਦੀ ਹੈ? ਯਾਨੀ ਕਿ Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। Congress ਪਾਰਟੀ ਦੀ ਹਾਈ ਕਮਾਂਡ ਵੀ ਉਹੋ ਜਿਹੀ, ਇੱਧਰ ਪੰਜਾਬ ਦੇ ਆਗੂ ਵੀ ਉਹੋ ਜਿਹੇ, ਜਿਹੜੇ ਗੱਲ ਨਹੀਂ ਕਰਦੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਦੀ, ਉਹ ਗੱਲ ਕਰਦੇ ਨੇ ਮੁੱਖ ਮੰਤਰੀ ਦੀ ਕੁਰਸੀ ਦੀ, ਉਹ ਗੱਲ ਕਰਦੇ ਨੇ ਪ੍ਰਧਾਨਗੀ ਵਾਲੀ ਕੁਰਸੀ ਦੀ। ਭਾਈ ਤੁਸੀਂ ਆਪੋ ਆਪਣੇ ਚੌਧਰਪੁਣੇ ਨੂੰ ਛੱਡੋ, ਆਪੋ ਆਪਣੀਆਂ ਕੁਰਸੀਆਂ ਨੂੰ ਛੱਡੋ। ਜੇਕਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟੱਕਰ ਦੇਣੀ ਹੈ, ਘਮਾਸਾਨ ਦਾ ਯੁੱਧ ਲੜਨਾ ਹੈ, ਤਾਂ ਫਿਰ ਤੁਹਾਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗਣਾ ਪੈਣਾ ਹੈ, ਤੁਹਾਨੂੰ ਆਪਣੇ ਹੰਕਾਰ ਨੂੰ ਤਿਆਗਣਾ ਪੈਣਾ ਹੈ, ਤੁਹਾਨੂੰ ਆਪਣੇ ਜਿਹੜੀ ਹਿੰਡ ਹੈ ਉਸ ਨੂੰ ਤਿਆਗਣਾ ਪੈਣਾ ਹੈ। ਜੇਕਰ ਨਹੀਂ ਤਿਆਗੋਗੇ ਤਾਂ ਤੁਹਾਡਾ ਉਹੀ ਹਾਲ ਹੋਵੇਗਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ, ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਇਆ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਜਲੂਸ ਨਿਕਲਿਆ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦਾ। ਹਿੰਡ ਛੱਡਣੀ ਪੈਣੀ ਹੈ, ਹੰਕਾਰ ਛੱਡਣਾ ਪੈਣਾ ਹੈ, ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਨਾ ਪੈਣਾ ਹੈ। ਪੰਜਾਬੀ 'ਚ ਕਹਿੰਦੇ ਨੇ ਕਿ ਹਾਲੇ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਯਾਨੀ ਕਿ ਹਾਲੇ ਵੀ ਜਿਹੜਾ ਨੁਕਸਾਨ ਹੋ ਰਿਹਾ ਹੈ ਉਸ ਦੀ ਭਰਪਾਈ ਕੀਤੀ ਜਾ ਸਕਦੀ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਜੇਕਰ ਤੀਰ ਕਮਾਨ ਦੇ ਵਿੱਚੋਂ ਨਿਕਲ ਗਿਆ ਤੇ ਫਿਰ ਵਾਪਸ ਆਉਣਾ ਡਾਢਾ ਹੀ ਮੁਸ਼ਕਲ ਹੈ Congress ਪਾਰਟੀ ਦੀ ਹਾਈ ਕਮਾਂਡ ਵਾਸਤੇ ਅਤੇ Congress ਪਾਰਟੀ ਦੇ ਜਿਹੜੇ ਵੱਡੇ ਆਗੂ। ਨਾ ਤਾਂ ਇੱਕ ਸਟੇਜ ਉੱਤੇ ਇਕੱਠੇ ਹੋਣ, ਨਾ ਹੀ ਆਪਸ ਵਿੱਚ ਮੀਟਿੰਗ ਕਰਨ, ਇਹ ਇੱਕ ਦੂਜੇ ਉੱਤੇ ਸ਼ਬਦੀ ਹਮਲੇ ਕਰਦੇ ਨੇ। ਹਾਲਾਂਕਿ ਆੜੇ ਹੱਥੀਂ ਲਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਨੂੰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਜਿਵੇਂ ਨੇ, ਸਰਕਾਰ ਚਲਾ ਰਹੇ ਨੇ। ਹਾਲਾਂਕਿ ਇਹ ਕਹਿੰਦੇ ਸੀ ਅੱਜ ਵੀ ਗਈ ਸਰਕਾਰ, ਕੱਲ੍ਹ ਵੀ ਗਈ, ਪਰਸੋਂ ਵੀ ਗਈ, ਇਹ ਆਹ ਦਿਨ ਨਹੀਂ ਪੂਰੇ ਕਰਦੇ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਦਾ ਭਾਂਡਾ ਫੁੱਟ ਜਾਵੇਗਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਇਕੱਲੇ ਇਹਨਾਂ ਜਿੰਨੇ ਵੀ ਪਾਰਟੀ ਨੇ, ਜਿੰਨੇ ਵੀ ਪਾਰਟੀ ਦੇ ਆਗੂ ਨੇ, ਖਾਸ ਕਰਕੇ Congress ਦੇ, ਉਹਨਾਂ ਦੀ ਨਾਸੀ ਧੂੰਆਂ ਦਵਾ ਕੇ ਛੱਡਿਆ ਹੋਇਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਤੁਹਾਡੇ ਨਾਲ ਇਸ ਤਰ੍ਹਾਂ ਕਰ ਰਹੇ ਨੇ, ਤੇ ਫਿਰ ਦੋ ਹਜ਼ਾਰ ਸਤਾਰਾਂ ਦੀਆਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੈਲੰਜ ਵੀ ਕੀਤਾ ਹੈ ਕਿ ਭਾਈ ਜਿੰਨੇ ਕੁ ਹੁਣ ਤੁਸੀਂ ਵਿਧਾਨ ਸਭਾ ਦੇ ਵਿੱਚ ਹੋ ਨਾ, ਇੰਨੇ ਕੁ ਦਿਸਣੇ ਨਹੀਂ ਮੈਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੀਆਂ ਕਮਜ਼ੋਰੀਆਂ ਨੂੰ ਜਾਣਦੇ ਨੇ ਕਿ ਭਾਈ ਇਹ ਵਿਕਾਸ ਦੀ ਗੱਲ ਨਹੀਂ ਕਰਦੇ, ਇਹ ਨੌਕਰੀਆਂ ਦੀ ਗੱਲ ਨਹੀਂ ਕਰਦੇ, ਇਹ ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦੇ, ਇਹ ਕਿਸਾਨੀ ਦੀ ਗੱਲ ਨਹੀਂ ਕਰਦੇ। ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਸਾਨੂੰ ਪ੍ਰਧਾਨ ਦੀ ਕੁਰਸੀ ਮਿਲ ਜਾਵੇ, ਸਾਨੂੰ ਮੁੱਖ ਮੰਤਰੀ ਦੀ ਕੁਰਸੀ ਮਿਲ ਜਾਵੇ ਤੇ ਸਾਨੂੰ ਮਿਲ ਜਾਵੇ ਕੈਬਨਿਟ ਦੇ ਵਿੱਚ ਵੱਡੇ ਅਹੁਦੇ। ਭਾਈ ਜਿਸ ਤਰ੍ਹਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਕਹਿੰਦੇ ਹੁੰਦੇ ਨੇ ਕਿ ਭਾਈ ਪਹਿਲਾਂ ਸਾਡੇ ਉਨਾਹਠ ਉਮੀਦਵਾਰ ਜਿੱਤਣ ਤੇ ਸਹੀ, ਉਸ ਤੋਂ ਬਾਅਦ ਅਸੀਂ ਮੁੱਖ ਮੰਤਰੀ ਦੀ ਕੁਰਸੀ, ਪ੍ਰਧਾਨਗੀ ਦਾ ਤੇ ਕੈਬਨਿਟ ਮੰਤਰੀਆਂ ਦਾ ਰੌਲਾ ਪਾ ਲਵਾਂਗੇ। ਉਹਨਾਂ ਨੇ ਕਿਹਾ ਕਿ ਹਾਲੇ ਚੋਣਾਂ ਜਿੱਤੀਆਂ ਨਹੀਂ ਗਈਆਂ, ਚੋਣਾਂ ਸਿਰ ਤੇ ਨੇ, ਅਸੀਂ ਆਪਣੇ ਕਾਟੋ ਕਲੇਸ਼ ਖਤਮ ਨਹੀਂ ਕਰ ਰਹੇ, ਅਸੀਂ ਇੱਕ ਦੂਜੇ ਤੇ ਸ਼ਬਦੀ ਹਮਲੇ ਕਰ ਰਹੇ ਹਾਂ। ਪਹਿਲਾਂ ਸਾਨੂੰ ਸਰਕਾਰ ਬਣਾਉਣੀ ਪਵੇਗੀ। ਜਿਹੜੀ ਰੇਸ਼ੋ ਹੈ ਇੱਕ ਸੌ ਸਤਾਰਾਂ ਦੇ ਵਿੱਚੋਂ ਉਨਾਹਠ ਜਾਂ ਸੱਠ ਜਿੱਤੇ ਜਾਣ, ਉਹਨਾਂ ਦੇ ਪਹਿਲਾਂ ਤੇ ਖਰੇ ਤੇ ਉਤਰੀਏ, ਉਸ ਤੋਂ ਬਾਅਦ ਅਸੀਂ Congress ਪਾਰਟੀ ਦੀ ਹਾਈ ਕਮਾਂਡ ਦਾ ਜਿਹੜਾ ਦਰਵਾਜ਼ਾ ਖੜਕਾ ਸਕਦੇ ਹਾਂ, ਆਪੋ ਆਪਣੀ ਦਾਅਵੇਦਾਰੀ ਰੱਖ ਸਕਦੇ ਹਾਂ। ਦਾਅਵੇਦਾਰੀਆਂ ਤੇ ਤਾਂ ਰੱਖੀਆਂ ਜਾਣ ਜੇਕਰ ਸਾਡਾ ਵੋਟ ਬੈਂਕ ਸਟਰੋਂਗ ਹੈ, ਅਸੀਂ ਸਟੇਬਲ ਹਾਂ ਗਰਾਊਂਡ ਲੈਵਲ ਤੇ। ਸਟੇਬਿਲਿਟੀ ਸਾਡੇ ਵਿੱਚ ਹੈ ਨਹੀਂ, ਅਸੀਂ ਇੰਟਰਵਿਊ ਦੇ ਕੇ ਇੱਕ ਦੂਜੇ ਉੱਤੇ ਚਿੱਕੜ ਉਛਾਲਦੇ ਹਾਂ। ਉਹਨਾਂ ਕਿਹਾ ਕਿ ਪੰਜਾਬ ਦਾ ਬੱਚਾ ਬੱਚਾ ਸੋਸ਼ਲ ਮੀਡੀਆ ਤੇ ਹੈ, ਉਹ ਜਾਣਦੇ ਨੇ ਕਿ ਕੌਣ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਹੈ, ਕੌਣ ਪੰਜਾਬ ਦੇ ਪਾਣੀਆਂ ਦਾ ਰਾਖਾ ਹੈ, ਕੌਣ ਪੰਜਾਬ ਦੀ ਕਿਸਾਨੀ ਦਾ ਰਾਖਾ ਹੈ। ਇਸ ਕਰਕੇ ਸਾਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ, ਸਾਨੂੰ ਆਪਣੇ ਲਾਲਚ ਛੱਡ ਕੇ Congress ਪਾਰਟੀ ਨੂੰ ਪੁਨਰ ਸੁਰਜੀਤ ਕਰਨਾ ਪਵੇਗਾ, ਨਹੀਂ ਤਾਂ ਉਹ ਹਾਲ ਹੋਵੇਗਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਹੋ ਰਿਹਾ ਹੈ। ਨਾ ਤਾਂ Congress ਪਾਰਟੀ ਦੀ ਹਾਈ ਕਮਾਂਡ ਟੈਨਸ਼ਨ ਦੇ ਵਿੱਚ ਸੀਰੀਅਸ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਤੇ ਨਾ Congress ਪਾਰਟੀ ਦੇ ਆਗੂ, ਤੇ ਇਸ ਦਾ ਫਾਇਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੋਵੇਗਾ।